ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਅੱਜ ਇੱਕੀ ਦਸੰਬਰ ਮਹੀਨੇ ਦੀ ਦੋ ਹਜ਼ਾਰ ਪੱਚੀ ਦੀ ਲਾਸਟ ਦਵਾਰ ਸੀ, ਦਿਨ ਐਤਵਾਰ। ਜਿਹਨੇ ਇਹ ਕੰਮ ਕਰ ਲਿਆ ਨਾ, ਦੇਖੋ ਇਹ ਜਿਹੜਾ ਕੰਮ ਹੁੰਦੇ ਨੇ, ਕੋਈ ਹਰ ਇੱਕ ਟੋਟਕੇ ਦੀ ਹਰ ਇੱਕ ਤਿਥੀ ਦੇ ਨਾਲ ਜੁੜਿਆ ਹੋਇਆ ਹੁੰਦਾ, ਹਰ ਇੱਕ ਦਾ ਮਹੱਤਵ ਲਹਿਦਾ ਲਹਿਦਾ ਹੁੰਦਾ। ਦੇਖੋ, ਇਹ ਤਿੰਨ ਲੌਂਗ ਨੇ, ਤਿੰਨ ਲੌਂਗ ਤੁਹਾਡੀ ਜ਼ਿੰਦਗੀ ਸਵਾਰ ਦੇਣਗੇ ਅਗਰ ਤੁਸੀਂ ਅੱਜ ਇਹ ਕੰਮ ਕਰ ਲਿਆ। ਟਾਈਮ ਕਿਹੜਾ? ਸ਼ਾਮ, ਜਦੋਂ ਸੂਰਜ ਛਿਪ ਜਾਵੇ, ਉਸ ਤੋਂ ਬਾਅਦ ਇਹ ਕੰਮ ਕਰਨਾ। ਅਗਰ ਤੁਹਾਡੇ ਪੂਜਾ ਰੂਮ ਹੈਗਾ, ਪੂਜਾ ਰੂਮ 'ਚ ਕਰ ਸਕਦੇ ਹੋ। ਅਗਰ ਕਈ ਕਹਿ ਦਿੰਦੇ ਜੀ ਸਾਡਾ ਤਾਂ ਪੂਜਾ ਰੂਮ ਹੈ ਨਹੀਂਗਾ, ਤੁਹਾਡੇ ਪੂਜਾ ਰੂਮ ਨਹੀਂ ਬਣਿਆ ਹੋਇਆ, ਜਿੱਥੇ ਤੁਹਾਡੇ ਘਰ ਦੀ ਕੋਈ ਸਾਫ਼ ਸੁਥਰੀ ਜਗ੍ਹਾ, ਤੁਸੀਂ ਉੱਥੇ ਵੀ ਇਸ ਕੰਮ ਨੂੰ ਕਰ ਸਕਦੇ। ਬੜਾ ਸੌਖਾ ਕਰਨਾ, ਕੋਈ ਪੈਸਾ ਨਹੀਂ ਲੱਗਣਾ। ਪਹਿਲਾਂ ਤਾਂ ਇਹ ਸੁਣ ਲਓ ਵੀ ਇਹ ਕੀ ਕੀ ਕੰਮ ਕਰਦਾ। ਤੁਹਾਡੇ ਘਰ ਦੇ ਵਿੱਚ ਬਿਮਾਰੀ, ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ, ਤੁਹਾਡੇ ਘਰ ਵਿੱਚ ਜਿਹਨੂੰ ਤੁਸੀਂ ਕਹਿ ਦਿੰਦੇ ਹੋ ਬਈ ਜੀ ਸਾਡੇ ਘਰ ਵਿੱਚ ਭੂਤ ਪ੍ਰੇਤ ਦਾ ਫਿਰਕਾ ਜਾਂ ਕਿਸੇ ਹਵਾ ਦਾ ਫਿਰਕਾ, ਫਿਰ ਘਰ ਦੇ ਵਿੱਚ ਧਨ ਦੀ ਬਰਬਾਦੀ, ਧਨ ਨਾ ਟਿਕਣਾ, ਨੌਕਰੀ ਨਾ ਮਿਲਣੀ, ਨੌਕਰੀ ਮਿਲ ਗਈ ਜਾਂ ਫਿਰ ਛੁੱਟ ਜਾਣੀ, ਜਾਂ ਫਿਰ ਨੌਕਰੀ ਆਪਣੀ ਮਨਪਸੰਦ ਨਾ ਮਿਲਣੀ, ਕਿਸੇ ਕੰਮ ਤੇ ਜਾਂਦੇ ਹੋ ਕੰਮ ਨਾ ਬਣਨਾ, ਜਾਂ ਫਿਰ ਬਿਨਾਂ ਮਤਲਬ ਤੇ ਘਰ ਦੇ ਵਿੱਚ ਲੜਾਈ ਝਗੜਾ, ਚੀਕ ਚਿਹਾੜਾ, ਇਹ ਗੱਲਾਂ। ਹੋਰ ਵੀ ਬਹੁਤ ਪਾਸਿਆਂ ਤੋਂ ਤੁਹਾਨੂੰ ਬਚਾਊ, ਜਿਵੇਂ ਝੂਠਾ ਇਲਜ਼ਾਮ ਲੱਗ ਜਾਣਾ। ਕਈ ਵਾਰ ਤਾਂ ਇੱਥੇ ਤੱਕ ਵੀ ਨੌਬਤ ਆ ਜਾਂਦੀ ਆ, ਮੁੰਡਿਆਂ ਖੁੰਡਿਆਂ ਉੱਤੇ ਬਲਤਕਾਰੀ ਦਾ ਨਜਾਇਜ਼ ਕੇਸ ਪੈ ਜਾਂਦਾ, ਜਿਹਦੇ ਵਿੱਚ ਕੋਈ ਕਸੂਰ ਨਹੀਂ ਹੁੰਦਾ ਬੱਚਿਆਂ ਦਾ। ਮਾਂ ਬਾਪ ਵੀ ਮੰਨਦੇ ਨਹੀਂ, ਕਹਿੰਦੇ ਨੇ ਨਹੀਂ ਵੀ ਤੇਰਾ ਕਸੂਰ ਹੋ। ਪਰ ਮੈਂ ਦੇਖਦੀ ਹਾਂ ਲੜਕੀਆਂ ਅੱਜ ਕੱਲ੍ਹ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਬਹੁਤ ਕੁਝ ਕਰਦੀਆਂ ਨੇ ਤੇ ਕਰ ਸਕਦੀਆਂ ਨੇ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੈਸਾ ਦੁਨੀਆ ਨੇ ਮੁੱਖ ਰੱਖ ਲਿਆ, ਆਪਦੀ ਇੱਜ਼ਤ ਉੱਜ਼ਤ ਤੱਕ ਕੋਈ ਮਤਲਬ ਨਹੀਂ ਰਿਹਾ ਲੋਕਾਂ ਨੂੰ, ਅੱਗੇ ਵਾਲੀਆਂ ਗੱਲਾਂ ਨਹੀਂ ਨਹੀਂ ਰਹੀਆਂ ਹੈਗੀਆਂ। ਬਾਕੀ ਬੱਚੇ ਵੀ ਪੜ੍ਹਨਗੇ, ਬੱਚਿਆਂ ਦੀ ਸ਼ਾਦੀ ਵੀ ਹੋਊਗੀ, ਘਰ ਮਕਾਨ ਵੀ ਬਣੂਗਾ ਅਗਰ ਨਹੀਂ ਬਣਿਆ ਹੋਇਆ। ਅਗਰ ਤੁਹਾਡੀ ਕੋਈ ਵੀ ਇੱਛਾ, ਸਾਰੀ ਇੱਛਾ ਪੂਰੀ ਹੋਊ। ਤੁਸੀਂ ਕਰਨਾ ਕੀ ਆ ਹੁਣ? ਤਿੰਨ ਲੌਂਗ ਲੈਣੇ ਨੇ। ਤਿੰਨ ਲੌਂਗ ਲੈ ਕੇ ਮਿੱਟੀ ਦਾ ਦੀਵਾ ਲੈ ਲਓ, ਮੋਮਬੱਤੀ ਨਾਲ ਸਾੜ ਸਕਦੇ ਹੋ, ਮੋਮਬੱਤੀ ਨਾਲ, ਰੂਈ ਨਾਲ ਰੱਖ ਕੇ ਰੂਈ ਨਾਲ, ਨਹੀਂ ਫਿਰ ਤੁਸੀਂ ਕਪੂਰ ਤਾਂ ਕਿਤੇ ਗਿਆ ਹੀ ਨਹੀਂ, ਕਪੂਰ ਰੱਖੋ ਪੂਜਾ ਰੂਮ ਦੇ ਵਿੱਚ ਜਾਂ ਜਿੱਥੇ ਵੀ ਤੁਸੀਂ ਇਹਨੂੰ ਹੁਣ ਲੌਂਗਾਂ ਨੂੰ ਸਾੜਨਾ, ਉੱਥੇ ਆਪਦੇ ਅੱਖਾਂ ਬੰਦ ਕਰਕੇ ਬੈਠਣਾ। ਇਹਦੇ ਵਿੱਚੋਂ ਧੂੰਆਂ ਨਿਕਲੂ, ਨਿਕਲੀ ਜਾਣ ਦੇ ਨਾ ਕਈ ਵਾਰੀ ਕਹਿੰਦੇ ਨੇ ਸਾਡੇ ਤਾਂ ਕੰਧਾਂ ਕਾਲੀਆਂ ਕਾਲੀਆਂ ਹੁੰਦੀਆਂ, ਸਾਡੇ ਤਾਂ ਹੁਣ ਰੰਗ ਕਰਵਾਇਆ ਕਾਲਾ ਹੁੰਦਾ। ਦੇਖੋ, ਧੂੰਆਂ ਨਿਕਲੂ ਤਾਂ ਘਰ ਦੇ ਵਿੱਚੋਂ ਨੈਗੇਟਿਵਿਟੀ ਖਤਮ ਹੋਊਗੀ, ਤਾਂ ਘਰ ਦੇ ਵਿੱਚ ਜੋ ਵੀ ਕੀਤਾ ਕਰਾਇਆ ਉਹ ਨਸ਼ਟ ਹੋਊਗਾ। ਅਗਰ ਧੂੰਆਂ ਨਹੀਂ ਨਿਕਲੂਗਾ ਤਾਂ ਉਹ ਚੀਜ਼ਾਂ ਤੁਹਾਡੇ ਘਰ ਵਿੱਚ ਹੀ ਜਾਮ ਹੋਈਆਂ ਰਹਿਣਗੀਆਂ। ਧੂੰਆਂ ਨਿਕਲਦਾ ਜਿੱਧਰ ਨੂੰ ਜਾਂਦਾ ਜਾਣ ਦਿਓ। ਤੁਸੀਂ ਅੱਖਾਂ ਬੰਦ ਕਰਕੇ ਇਹ ਸੋਚਣਾ ਵੀ ਮੇਰੇ ਘਰ ਦੇ ਵਿੱਚ ਅੱਜ ਤੋਂ ਸਭ ਜਿੰਨੀਆਂ ਵੀ ਨੈਗੇਟਿਵਿਟੀ ਸੀ, ਜੋ ਵੀ ਸਾਡੇ ਘਰ ਵਿੱਚ ਬਾਧਾ ਸੀ, ਉਹ ਖਤਮ ਹੋ ਰਹੀਆਂ ਨੇ, ਮੇਰੇ ਮਨ ਨੂੰ ਸ਼ਾਂਤੀ ਮਿਲ ਰਹੀ ਹੈ। ਉਸ ਤੋਂ ਬਾਅਦ ਜਦ ਤੁਸੀਂ ਉੱਠੋਗੇ ਜਾਂ ਤੁਸੀਂ ਬੈਠੇ ਹੋ, ਤੁਹਾਡੀ ਅੱਖਾਂ 'ਚੋਂ ਪਾਣੀ ਵੀ ਜਾ ਸਕਦਾ। ਤੁਸੀਂ ਡਰਨਾ ਨਹੀਂ, ਕੁਛ ਨਹੀਂ ਹੁੰਦਾ। ਇਹ ਇਹ ਇੱਕ ਹੁੰਦਾ ਜਦੋਂ ਤੁਹਾਡੇ ਅੰਦਰੋਂ ਕੁਛ ਨਿਕਲਦਾ ਬਾਹਰ ਨੂੰ। ਜਦੋਂ ਤੁਸੀਂ ਇਹ ਕੰਮ ਕਰਕੇ ਉੱਠੋਗੇ ਤਾਂ ਤੁਹਾਨੂੰ ਸਰੀਰ ਹਲਕਾ ਫੁਲਕਾ ਮਹਿਸੂਸ ਹੋਊਗਾ, ਖੁਸ਼ੀ ਮਹਿਸੂਸ ਹੋਊਗੀ, ਸਰੀਰ ਦਾ ਹੌਲਾਪਨ ਮਹਿਸੂਸ ਹੋਊਗਾ। ਇਹ ਕੰਮ ਜਿਹੜੀ ਰਾਖ ਆ, ਇਹ ਕਿਸੇ ਤੁਸੀਂ ਬੂਟੇ 'ਚ ਪਾ ਦਿਓ। ਉਸ ਤੋਂ ਬਾਅਦ ਇਹਦੇ ਨਾਲ ਇੱਕ ਕੰਮ ਹੋਰ ਕਰੋ। ਤੁਸੀਂ ਗਿਆਰਾਂ ਚੌਲਾਂ ਦੇ ਦਾਣੇ, ਫੁੱਲ ਜਿਹੜੇ ਲੌਂਗ ਸਾੜਨੇ ਨੇ ਨਾ, ਸੌਰੀ ਮੈਂ ਇੱਕ ਦੱਸਣੀ ਭੁੱਲ ਗਈ, ਉਹ ਬਿਲਕੁਲ ਟੁੱਟੇ ਫੁੱਟੇ ਨਾ ਹੋਣ, ਫੁੱਲ ਵਾਲੇ ਲੌਂਗ ਹੋਣ, ਬਿਲਕੁਲ ਸਹੀ ਸਲਾਮਤ। ਹੁਣ ਇਸੇ ਤਰ੍ਹਾਂ ਤੁਸੀਂ ਗਿਆਰਾਂ ਚੌਲਾਂ ਦੇ ਦਾਣੇ ਲੈਣੇ ਨੇ, ਜਿਹੜੇ ਆਪਾਂ ਘਰ ਵਿੱਚ ਆਮ ਹੁੰਦੇ ਨੇ ਆਪਣੇ। ਉਹਨਾਂ ਵਿੱਚ ਕੀ ਦੇਖਣਾ, ਕੋਈ ਚੌਲਾਂ ਦਾ ਦਾਣਾ ਟੁੱਟਿਆ ਫੁੱਟਿਆ ਨਾ ਹੋਵੇ। ਗਿਆਰਾਂ ਚੌਲਾਂ ਦੇ ਦਾਣੇ ਆਪਦੇ ਹੱਥ ਉੱਤੇ ਰੱਖੋ ਤੇ ਇੱਕ ਤੁਲਸੀ ਮਾਤਾ ਦਾ ਪੱਤਾ ਜਦੋਂ ਤੁਸੀਂ ਤੋੜਨਾ, ਬੜੀ ਨਿਮਰਤਾ ਦੇ ਨਾਲ ਤੋੜਨਾ ਪੱਤਾ, ਇਹ ਐ ਖਿੱਚ ਕੇ ਤੋੜ ਲਿਆ। ਹੇ ਮਾਤਾ, ਮੈਨੂੰ ਇੱਕ ਤੇਰੇ ਪੱਤੇ ਦੀ ਜ਼ਰੂਰਤ ਆ, ਤੂੰ ਮੇਰੇ ਤੇ ਕਿਰਪਾ ਕਰ, ਰਹਿਮ ਕਰ, ਦਇਆ ਕਰ, ਮੈਨੂੰ ਮਾਫ ਕਰ, ਮੈਨੂੰ ਇੱਕ ਤੇਰੇ ਪੱਤੇ ਦੀ ਜ਼ਰੂਰਤ ਆ। ਥੱਲੋਂ ਗਿਰਿਆ ਹੋਇਆ ਨਹੀਂ ਚੱਕਣਾ ਪੱਤਾ, ਪੀਲਾ ਹੋਇਆ ਨਹੀਂ ਚੱਕਣਾ, ਪੱਤਾ ਗ੍ਰੀਨ ਹੋਵੇ। ਹੁਣ ਤੁਸੀਂ ਇਹਦੇ ਉੱਪਰ ਗਿਆਰਾਂ ਦਾਣੇ ਚੌਲਾਂ ਦੇ ਰੱਖ ਲਓ। ਰੱਖ ਕੇ ਆਪਦਾ ਸੋਚੋ, ਹੇ ਮਾਤਾ, ਹੇ ਪਰਮਾਤਮਾ, ਹੇ ਲੱਛਮੀ ਮਾਤਾ, ਮੈਨੂੰ ਜ਼ਿਆਦਾ ਕੁਝ ਤਾਂ ਨਹੀਂ ਆਉਂਦਾ, ਮੈਂ ਜਿੰਨੇ ਕੁ ਜੋਗਾ ਹੈਗਾ ਇੰਨਾ ਕੁ, ਮੇਰੇ ਘਰ ਵਿੱਚ ਸਥਿਰ ਰਹੇ। ਆਵਾ ਜਾਵਾ ਜਿਹੜਾ ਤੇਰਾ ਆਉਂਦੀ ਛਲਾਵਾ ਦੇ ਕੇ ਭੱਜ ਜਾਂਦੀ ਹੈ, ਆਉਣੀ ਹੈ ਛਲਾਵਾ ਦੇ ਕੇ ਭੱਜ ਜਾਂਦੀ ਹੈ। ਮਾਂ, ਐਡਾ ਮੇਰੇ ਤੇ ਕੀ ਕਸੂਰ ਹੋ ਗਿਆ, ਮੇਰੇ ਘਰ ਵਿੱਚ ਵੀ ਤੂੰ ਟਿਕੀ ਰਹਿ। ਮਾਂ, ਮੈਂ ਤੇਰੇ ਅੱਗੇ ਬਹੁਤ ਤੇਰੀ ਬੇਨਤੀ ਕਰਦਾ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਬਹੁਤ ਅੱਛੀ ਹੈ, ਤੂੰ ਮੇਰੇ ਘਰ ਵੀ ਟਿਕ। ਉਸ ਤੋਂ ਬਾਅਦ ਜੇ ਤੁਹਾਨੂੰ ਜ਼ਿਆਦਾ ਕੋਈ ਪਾਠ ਪੂਜਾ ਨਾ, ਓਮ ਸ਼ਿਵਾਏ ਓਮ ਸ਼ਿਵਾਏ ਇਹ ਤਾਂ ਕਹਿ ਸਕਦੇ ਹੋ, ਹਰੀ ਓਮ ਸ਼ਿਵਾਏ ਕਹਿ ਦਿਓ, ਚਾਹੇ ਓਮ ਸ਼ਿਵਾਏ ਕਹਿ ਦਿਓ। ਇਹ ਗਿਆਰਾਂ ਵਾਰ ਕਹਿ ਕੇ ਤੁਸੀਂ ਇਹਨਾਂ ਦਾਣਿਆਂ ਨੂੰ ਜਾਂ ਤਾਂ ਚਿੱਟੇ ਕੱਪੜੇ ਵਿੱਚ ਬੰਨ੍ਹ ਕੇ ਰੱਖਣਾ ਜਾਂ ਫਿਰ ਲਾਲ ਕੱਪੜੇ ਵਿੱਚ ਰੱਖਣਾ। ਕਿੱਥੇ ਆ? ਤਿਜੋਰੀ ਹੈਗੀ ਆ, ਤਿਜੋਰੀ 'ਚ ਰੱਖ ਲਓ, ਨਹੀਂ ਜਿੱਥੇ ਵੀ ਪੇਟੀ ਅਲਮਾਰੀ, ਜਿੱਥੇ ਵੀ ਤੁਸੀਂ ਪੈਸੇ ਰੱਖਦੇ ਹੋ ਉੱਥੇ ਰੱਖ ਲਓ।
ਹੁਣ ਤੁਸੀਂ ਇਹਨੂੰ ਬਾਰ-ਬਾਰ ਖੋਲ੍ਹ ਕੇ ਨਹੀਂ ਦੇਖਣਾ। ਇਹ ਜਿਹੜਾ ਕੰਮ ਹੈ, ਇਹ ਧੀਰੇ ਧੀਰੇ ਕਰੋ। ਜਿਹੜਾ ਮੈਂ ਛੇਤੀ ਕਰਨ ਵਾਲੇ ਨੇ, ਉਹ ਛੇਤੀ ਵੀ ਦੱਸ ਦਿੰਦੀ, ਚੌਵੀ ਘੰਟਿਆਂ ਵਾਲੇ ਵੀ ਨੇ, ਦੋ ਘੰਟਿਆਂ ਵਾਲੇ ਵੀ ਨੇ, ਅੱਧੇ ਘੰਟੇ ਵਾਲੇ ਵੀ ਨੇ। ਪਰ ਜਿਹੜਾ ਇਹ ਆ, ਇਹਦਾ ਅਸਰ ਜਦੋਂ ਕਈਆਂ ਨੂੰ ਛੇਤੀ ਵੀ ਹੋ ਜਾਂਦਾ, ਕਈਆਂ ਨੂੰ ਹਫ਼ਤੇ ਬਾਅਦ ਵੀ ਹੋ ਜਾਂਦਾ ਹੈ ਕਿ ਨਹੀਂ? ਜਿਹੜੀ ਚੌਲਾਂ ਦੀ ਹੈਗੀ ਆ ਨਾ, ਇਹਨਾਂ 'ਚ ਇਹ ਨਾਜ ਹੈ, ਧਨ ਧੰਨ ਨਾਜ। ਜੇ ਨਾਜ ਹੋ ਤਾਂ ਧਨ ਹੋ, ਜੇ ਧਨ ਹੋ ਤਾਂ ਨਾਜ ਹੋ। ਇਹ ਬਹੁਤ ਸਮਝਣ ਦੀ ਬਰੀਕੀ ਦੀ ਗੱਲ ਆ। ਹੁਣ ਤੁਸੀਂ ਇਹਨਾਂ ਨੂੰ ਰੋਜ਼ ਖੋਲ੍ਹ ਕੇ ਨਹੀਂ ਦੇਖਣਾ, ਬਸ ਉੱਥੇ ਰੱਖੋ, ਪਿਆ ਰਹਿਣ ਦਿਓ ਸ਼ਾਂਤੀ। ਤੁਸੀਂ ਅਗਲੇ ਸਾਲ ਦਾ ਨਤੀਜਾ ਦੇਖਿਓ। ਇਹ ਚੀਜ਼ਾਂ ਹੌਲੀ ਹੌਲੀ ਅਸਰ ਕਰਦੀਆਂ ਨੇ, ਪਰ ਜੇ ਅਸਰ ਕਰ ਜਾਣ ਤਾਂ ਸਥਿਰ ਰਹਿੰਦੀਆਂ ਨੇ। ਤੁਹਾਡੇ ਘਰੇ ਜਿਹੜੀ ਲਕਸ਼ਮੀ ਸਥਿਰ ਰਹਿਣ ਲੱਗ ਜੂਗੀ। ਇਹ ਛੋਟਾ ਜਿਹਾ ਟੋਟਕਾ ਕਰੋ ਫਿਰ।